ਮਹਾਂਪੁਰਖਾਂ ਦਾ ਜਨਮ 1882 25 ਮਾਰਚ ਨੂੰ ਗੜ੍ਹਸ਼ੰਕਰ ਦੇ ਇਲਾਕੇ ਦੇ ਵਿੱਚ ਪਿੰਡ ਨਢਾਲ ਵਿਖੇ ਹੋਇਆ। ਮਹਾਂਪੁਰਖਾਂ ਨੇ ਸਾਧ ਸੰਗਤ ਬਚਪਨ ਦੇ ਵਿੱਚ ਹੀ ਗੁਰਸਿੱਖੀ ਨਾਲ ਬਹੁਤ ਪਿਆਰ ਹੈ ਔਰ ਸ਼ਾਸਤਰ ਵਿੱਦਿਆ ਵੀ ਸਿੱਖਣਾ ਕੀਤੀ, ਹੋਰ ਗੁਰਮਤਿ ਵਿੱਦਿਆ ਸਿੱਖਣਾ ਕੀਤੀ। ਤਕਰੀਬਨ ਕਹਿੰਦੇ 1900 ਸੰਨ ਦੇ ਵਿੱਚ ਇਹਨਾਂ ਨੇ ਫੌਜ ਦੇ ਵਿੱਚ ਭਰਤੀ ਕੀਤੀ। ਝਾਂਸੀ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਮਨ ਵਿੱਚ ਇੱਕ ਇੱਛਾ ਪੈਦਾ ਹੋਈ ਕਿ ਹਜੂਰ ਸਾਹਿਬ ਨੰਦੇੜ ਗੁਰੂ ਘਰਾਂ ਦੇ ਦਰਸ਼ਨ ਕਰਨ ਵਾਸਤੇ ਜਾਣਾ ਕਰੀਏ, ਔਰ ਇਸ ਇੱਛਾ ਦੇ ਨਾਲ ਹਜੂਰ ਸਾਹਿਬ ਗਏ। ਉੱਥੇ ਜਾ ਕਰਕੇ ਕੁਝ ਦਿਨ ਸੇਵਾ ਕੀਤੀ, ਮਨ ਵਿੱਚ ਪ੍ਰਣ ਧਾਰਨ ਕੀਤਾ ਕਿ ਹੁਣ ਇੱਥੇ ਹੀ ਰਹਿ ਕਰਕੇ ਸੇਵਾ ਕਰਨੀ, ਕਿਉਂਕਿ ਸੰਗਤਾਂ ਨੂੰ ਜਲ ਵਾਸਤੇ ਬਹੁਤ ਦਿੱਕਤ ਹੁੰਦੀ ਸੀ। ਜੋ ਸੰਗਤਾਂ ਦਰਸ਼ਨ ਕਰਨ ਵਾਸਤੇ ਜਾਂਦੀਆਂ ਹਜੂਰ ਸਾਹਿਬ, ਉਹਨਾਂ ਨੂੰ ਪੀਣ ਵਾਲੇ ਜਲ ਵਾਸਤੇ ਬਹੁਤ ਦਿੱਕਤ ਆਉਂਦੀ ਸੀ, ਕਮੀ ਹੁੰਦੀ ਸੀ। ਤਾਂ ਮਹਾਂਪੁਰਖਾਂ ਨੇ ਗੋਦਾਵਰੀ ਨਦੀ ਵਿੱਚੋਂ 50-50, 100-100 ਗਾਗਰਾਂ ਭਰ ਕਰਕੇ ਸਾਧ ਸੰਗਤ ਜਿਸ ਥਾਂ 'ਤੇ ਲੰਗਰ ਵਰਤਿਆ ਕਰਦਾ ਸੀ, ਲੰਗਰ ਸਾਹਿਬ ਗੁਰਦੁਆਰਾ ਸਾਹਿਬ ਹੈ, ਇੱਥੇ ਛਬੀਲ ਲਾਉਣਾ ਕੀਤੀ। ਤੇ ਫਿਰ ਹੌਲੀ ਹੌਲੀ ਭੁੱਜੇ ਛੋਲੇ, ਉਬਲੇ ਹੋਏ ਛੋਲੇ ਸੰਗਤਾਂ ਨੂੰ ਵਰਤਾਉਣੇ। ਸੇਵਾ ਕਰਦਿਆਂ ਕਾਫੀ ਸਮਾਂ ਲੰਘ ਗਿਆ, ਜਿਸ ਕਰਕੇ ਮਹਾਂਪੁਰਖਾਂ ਨੂੰ ਸੰਗਤਾਂ ਬੜਾ ਪਿਆਰ ਦਿੰਦੀਆਂ, ਇਲਾਕੇ ਦੇ ਵਿੱਚ ਬਹੁਤ ਸਤਿਕਾਰ ਬਣ ਗਿਆ, ਜਿਸ ਕਰਕੇ ਜਿਹੜੇ ਉੱਥੋਂ ਦੇ ਪ੍ਰਬੰਧਕ ਸਨ, ਮੋਹਤਬਾਰ ਜਾਂ ਕੁਝ ਐਸੇ ਮਨੁੱਖ ਜਿਨ੍ਹਾਂ ਨੇ ਮਹਾਂਪੁਰਖਾਂ ਦੇ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੱਤੀ, ਇਹਨਾਂ ਦੇ ਕਾਰਜਾਂ ਵਿੱਚ ਦਖਲ ਅੰਦਾਜ਼ੀ ਸ਼ੁਰੂ ਕਰ ਦਿੱਤੀ ਔਰ ਕਿਸੇ ਨਾ ਕਿਸੇ ਕਾਰਨ ਕਰਕੇ ਝਗੜਾ ਕਰਦੇ ਰਹਿਣਾ। ਮਹਾਂਪੁਰਖਾਂ ਨੂੰ ਸੇਵਾ ਤੋਂ ਹਟਾਉਣ ਵਾਸਤੇ ਜਾਂ ਵਿਘਨ ਪਾਉਣ ਵਾਸਤੇ ਬਹੁਤ ਯਤਨ ਕੀਤੇ। ਇੱਕ ਦਿਨ ਮਹਾਂਪੁਰਖਾਂ ਨੇ ਸਾਧ ਸੰਗਤ ਇਸ ਕਲੇਸ਼ ਤੋਂ ਦੂਰ ਹੋਣ ਵਾਸਤੇ ਮਨ ਬਣਾਇਆ ਕਿ ਹੁਣ ਅਸੀਂ ਪੰਜਾਬ ਹੀ ਚਲੇ ਜਾਈਏ, ਫਿਰ ਠੀਕ ਹੈ। ਤਾਂ ਉਸ ਦਿਨ ਸਟੇਸ਼ਨ 'ਤੇ ਆ ਕਰਕੇ ਰੇਲ ਗੱਡੀ ਦੀ ਉਡੀਕ ਕਰਨ ਲੱਗੇ।
ਮਨ ਵਿੱਚ ਬਹੁਤ ਚਿੰਤਾ ਸੀ ਕਿ ਮੈਂ ਇਹ ਸੇਵਾ ਤਿਆਗਣੀ ਨਹੀਂ ਸੀ, ਪ੍ਰਣ ਕੀਤਾ ਸੀ ਇੱਥੇ ਰਹਿਣ ਦਾ, ਪਰ ਇਹ ਕੁਝ ਵਿਘਨ ਪਏ ਹਨ, ਕਲੇਸ਼ ਬਣ ਗਏ ਨੇ। ਬਹੁਤ ਚਿੰਤਾ ਹੋਈ। ਫਿਰ ਸਤਿਗੁਰੂ ਮਹਾਰਾਜ ਅੱਗੇ ਅਰਦਾਸਾਂ ਕਰਨ ਲੱਗੇ। ਉਸ ਸਮੇਂ ਇਹ ਮਹਾਂਪੁਰਖਾਂ ਦੇ ਜੀਵਨ ਵਿੱਚ ਆਉਂਦਾ ਹੈ ਕਿ ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੀਲੇ ਘੋੜੇ ਤੇ ਆ ਕਰਕੇ ਦਰਸ਼ਨ ਦੇਣਾ ਕੀਤੇ। ਸਤਿਗੁਰਾਂ ਦੇ ਦਰਸ਼ਨ ਕਰਕੇ ਮਹਾਂਪੁਰਖ ਨਿਹਾਲ ਹੋ ਗਏ ਔਰ ਬੇਨਤੀ ਕੀਤੀ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰੋ। ਮਹਾਰਾਜ ਨੇ ਬਚਨ ਕੀਤੇ, ਨਿਧਾਨ ਸਿੰਘ, ਤੂੰ ਇੱਥੇ ਰਹਿ ਕਰਕੇ ਸੇਵਾ ਕਰਨੀ ਹੈ, ਇੱਥੋਂ ਕਿਤੇ ਵੀ ਦੂਸਰੀ ਥਾਂ ਤੇ ਨਹੀਂ ਜਾਣਾ, ਸਾਡਾ ਇਹ ਬਚਨ ਹੈ। ਔਰ ਇਹ ਬਚਨ ਕੀਤਾ ਕਿ ਗੀਸਾ ਸਾਡਾ ਹੋਵੇਗਾ, ਹੱਥ ਤੇਰਾ ਹੋਵੇਗਾ। ਉਸੇ ਦਿਨ ਤੋਂ ਸਤਿਗੁਰੂ ਮਹਾਰਾਜ ਜੀ ਦੇ ਬਚਨ ਕਮਾਉਂਦਿਆਂ ਮਹਾਂਪੁਰਖਾਂ ਨੇ ਫਿਰ ਉੱਥੇ ਆ ਕਰਕੇ ਸਾਧ ਸੰਗਤ ਸੇਵਾ ਆਰੰਭ ਕਰ ਦਿੱਤੀ। ਜਿਹੜੇ ਈਰਖਾਲੂ ਸਨ, ਕਲੇਸ਼ ਪਾਉਣ ਵਾਲੇ, ਉਹ ਹੌਲੀ ਹੌਲੀ ਦੂਰ ਹੋ ਗਏ। ਸੰਗਤਾਂ ਨੇ ਮਦਦ ਕਰਨੀ ਆਰੰਭ ਕਰ ਦਿੱਤੀ। ਕਲਾ ਸਤਿਗੁਰਾਂ ਦੀ ਵਰਤੀ। ਮਹਾਂਪੁਰਖਾਂ ਨੇ ਜਿੰਨੇ ਆਸੇ-ਪਾਸੇ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਸਨ, ਉਹਨਾਂ ਦੀ ਸੇਵਾ ਵੀ ਕਰਾਈ, ਲੰਗਰ ਚਲਾਉਣਾ ਕੀਤੇ ਔਰ ਬੇਅੰਤ ਸੇਵਾ ਕੀਤੀ। ਫਿਰ ਮਹਾਂਪੁਰਖ ਸਾਧ ਸੰਗਤ 4 ਅਗਸਤ 1947 ਨੂੰ ਅੱਜ ਦੇ ਦਿਨ ਇਸ ਸੰਸਾਰ ਤੋਂ ਸੱਚਖੰਡ ਚਲੇ ਗਏ। ਔਰ ਆਪ ਜੀ ਤੋਂ ਅੱਗੇ ਜੋ ਮਹਾਂਪੁਰਖਾਂ ਨੇ ਇਹ ਸੇਵਾ ਬਹੁਤ ਸੰਭਾਲਣਾ ਕੀਤੀ ਹੈ। ਹੁਣ ਵੀ ਅਸੀਂ ਜਦੋਂ ਹਜ਼ੂਰ ਸਾਹਿਬ ਜਾਂਦੇ ਹਾਂ, ਉੱਥੇ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੋ ਸੇਵਾ ਚਲਾ ਰਹੇ ਨੇ। ਸੋ ਐਸੇ ਮਹਾਂਪੁਰਖ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਕਰਕੇ ਕਮਾਉਣਾ ਕੀਤਾ ਹੈ। ਸਤਿਗੁਰ ਸੇਵਨ ਆਪਣਾ ਗੁਰ ਸਬਦੀ ਵਿਚਾਰ। ਗੁਰੂ ਮਹਾਰਾਜ ਜੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਸਤਿਗੁਰਾਂ ਨੂੰ ਆਪਣਾ ਜਾਣ ਕਰਕੇ ਸੇਵਨਾ ਕਰਦੇ ਨੇ। ਸਤਿਗੁਰ ਕਾ ਭਾਣਾ ਮੰਨ ਲੈਣ, ਹਰ ਨਾਮ ਰਖੇ ਉਰ ਧਾਰ।